ਦੋਸਤੋ, ਆਪਣੇ ਇਲਾਕੇ ਦੇ ਵਿੱਚ ਜਾਂ ਆਪਣੇ ਸੂਬੇ ਦੇ ਵਿੱਚ ਘੁੰਮਦੇ ਫਿਰਦੇ ਅਜਿਹੇ ਨੌਜਵਾਨਾਂ ਬਾਰੇ ਗੱਲ ਸਾਂਝੀ ਕਰਨੀ ਬੜੀ ਜ਼ਰੂਰੀ ਹੋ ਜਾਂਦੀ ਹੈ, ਜਿਹੜੇ ਅੱਜ ਦੇ ਦੌਰ ਦੇ ਵਿੱਚ ਆਪਣੇ ਸ਼ੌਂਕ ਨੂੰ ਆਪਣਾ ਕਿੱਤਾ ਵੀ ਬਣਾਉਂਦੇ ਨੇ ਤੇ ਉਹਦੇ ਵਿੱਚੋਂ ਆਪਣੀ ਕਮਾਈ ਵੀ ਕਰਦੇ ਆ, ਆਪਣਾ ਸ਼ੌਂਕ ਵੀ ਪਾਲਦੇ ਆ। ਤੇ ਅੱਜ ਦਾ ਜਿਹੜਾ ਦੌਰ ਚੱਲਿਆ ਹੋਇਆ, ਜਿਸ ਕਹਿੰਦੇ ਕਿ ਬੇਰੁਜ਼ਗਾਰੀ ਬਹੁਤ ਹੈ, ਆਪਾਂ ਕਦੇ ਬਾਹਰ ਨੂੰ ਵੀ ਭੱਜਦੇ ਆ ਜਾਂ ਕਈ ਨੌਜਵਾਨ ਕਹਿੰਦੇ ਵੀ ਬੇਰੁਜ਼ਗਾਰੀ ਹੈ, ਕੁਰਾਹੇ ਪੈ ਜਾਂਦੇ ਆ। ਸੋ ਇਦਾਂ ਦੇ ਕਈ ਨੌਜਵਾਨ ਉਦਾਹਰਣ ਬਣਦੇ, ਜਿਹੜੇ ਪਿੰਡ ਦੇ ਵਿੱਚ ਹੀ ਰਹਿ ਕੇ ਆਪਣੇ ਆਪਣੇ ਜਿਹੜੇ ਪੁਰਾਣਾ ਕਿੱਤਾ ਉਹਦੇ ਨਾਲ ਜੁੜ ਕੇ ਵੱਡੀਆਂ ਉਦਾਹਰਣਾਂ ਪੈਦਾ ਕਰਦੇ ਨੇ। ਸੋ ਇਦਾਂ ਦੇ ਹੀ ਅੱਜ ਸਾਨੂੰ ਦੇਖਣ ਨੂੰ ਮਿਲਿਆ ਸਾਡਾ ਨੌਜਵਾਨ ਸਾਥੀ ਸੰਜੀਵ ਕੁਮਾਰ ਸੰਜੂ, ਪਿੰਡ ਕਰਤਾਰਪੁਰ, ਜਿਹਨੇ ਬੁੰਗੜੀ ਦੇ ਵਿੱਚ ਆਪਣਾ ਡੈਰੀ ਫਾਰਮ ਬਣਾਇਆ ਹੋਇਆ, ਸ਼੍ਰੀ ਕ੍ਰਿਸ਼ਨਾ ਅ, ਡੈਰੀ ਫਾਰਮ। ਸੋ ਇਹਦੇ ਫਾਰਮ ਦੇ ਉੱਪਰ ਅ, ਸ਼- ਜਿਹੜਾ ਸੰਜੀਵ ਕੁਮਾਰ ਸੰਜੂ ਦੀ ਮਿਹਨਤ ਹੈ, ਉਹ ਇੱਕ ਉਦਾਹਰਣ ਮੈਂ ਕਹਿੰਦਾ ਨੌਜਵਾਨਾਂ ਲਈ ਹੈ। ਅ, ਇਹ ਮੁਰਰਾ ਨਸਲ ਦੀਆਂ ਮੱਝਾਂ ਦਾ ਫਾਰਮ ਹੈ, ਪਰ ਸੰਜੀਵ ਕੁਮਾਰ ਸੰਜੂ ਦੇ ਫਾਰਮ ਹਾਊਸ ਪਰ ਐਸੀਆਂ ਮੱਝਾਂ ਸਾਨੂੰ ਦੇਖਣ ਨੂੰ ਮਿਲੀਆਂ ਜਿਨ੍ਹਾਂ ਦੀ ਅਠਾਈ ਅਠਾਈ ਲੱਖ ਰੁਪਏ ਕੀਮਤ ਲੱਗ ਚੁੱਕੀ ਹੈ। ਔਰ ਇਹ ਆਪਣੀ ਮਿਹਨਤ ਦੇ ਨਾਲ, ਆਪਣੀ ਸੂਝ-ਬੂਝ ਨਾਲ, ਆਪਣੀ ਸਮਝ ਦੇ ਨਾਲ ਇਹ ਜਿਹੜੀਆਂ ਨਸਲੀ ਮੱਝਾਂ ਏ ਇਸ ਪੱਧਰ ਦੀਆਂ ਇਹਨਾਂ ਨੇ ਤਿਆਰ ਕੀਤੀਆਂ ਨੇ। ਔਰ ਇਹਨਾਂ ਦੇ ਦੱਸਣ ਅਨੁਸਾਰ ਵੀ ਬਿਨਾਂ ਟੀਕੇ ਤੋਂ ਸਭ ਤੋਂ ਵੱਧ ਦੁੱਧ ਜਿਹੜਾ ਦੇਣ ਵਾਲੀਆਂ ਮੱਝਾਂ ਏ ਇੰਡੀਆ ਦੇ ਵਿੱਚ, ਉਹਨਾਂ 'ਚ ਇਹਨਾਂ ਦੀ ਇਹ ਮੁਰਰਾ ਨਸਲ ਦੀ ਮੱਝ ਸ਼ਾਮਲ ਹੈ, ਜਿਹੜੀ ਕਿ ਇਕੱਤੀ ਲੀਟਰ ਤੋਂ ਜ਼ਿਆਦਾ, ਇਕੱਤੀ ਲੀਟਰ ਛੇ ਸੌ ਗ੍ਰਾਮ ਦੁੱਧ ਦਿੰਦੀ ਹੈ।
ਇਕੱਤੀ ਲੀਟਰ ਛੇ ਸੌ ਗ੍ਰਾਮ।
ਇਹਨਾਂ ਦਾ ਕਹਿਣਾ ਹੈ ਕਿ ਅ, ਇਸ ਤੋਂ ਵੱਧ ਟੀਕਾ ਲਾ ਕੇ ਤਾਂ ਮੱਝਾਂ ਹੋਰ ਦਿੰਦੀਆਂ, ਪਰ ਟੀਕੇ ਤੋਂ ਬਿਨਾਂ ਜਿਹੜੀ ਹੈ ਉਹ ਇਹਨਾਂ ਦੀ ਮੱਝ ਦਿੰਦੀ ਹੈ।
ਲੈ ਲਓ।
ਇਹਨਾਂ ਦੇ ਫਾਰਮ ਤੋਂ ਹੋਰ ਆਂਧਰਾ ਪ੍ਰਦੇਸ਼ ਤੱਕ ਜਾਂ ਹੋਰ ਸਟੇਟਾਂ ਦੇ ਵਿੱਚ ਵੀ ਜਿਹੜੀਆਂ ਮੱਝਾਂ ਉਹ ਗਈਆਂ ਨੇ। ਕਈ ਅਵਾਰਡ ਇਹਨਾਂ ਨੇ ਜਿੱਤੇ ਨੇ ਹਰਿਆਣਾ ਸਰਕਾਰ ਤੋਂ ਵੀ ਜਾਂ ਮਹਾਰਾਸ਼ਟਰ ਤੋਂ ਵੀ। ਸੋ ਆਹ ਜਿਹੜੀ ਮੁਰਰਾ ਨਸਲ ਨਸਲ ਦੀ ਮੱਝ ਹੈ, ਇਹਦੀ ਕੀਮਤ ਤੁਹਾਡੀ ਕਿੰਨੀ ਲੱਗ ਚੁੱਕੀ, ਦੱਸੋ ਸੰਜੀਵ ਕੁਮਾਰ ਜੀ।
ਅਠਾਈ ਲੱਖ ਰੁਪਏ ਲਾਈ ਜੀ, ਪੰਕਜ ਆ ਡੱਲੇਵਾਲ ਤੋਂ ਜੀ, ਇੱਥੇ ਹੀ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ।
ਅੱਛਾ ਜੀ।
ਉਹਨਾਂ ਨੇ ਅਠਾਈ ਲੱਖ ਰੁਪਏ ਲਾਈ ਜੀ ਦੀ ਕੀਮਤ ਜੀ।
ਜਦ ਤੁਸੀਂ ਇਹ ਖਰੀਦੀ ਉਦੋਂ ਕਿੰਨੀ ਸੀਗੀ?
ਮੈਂ ਸਾਢੇ ਗਿਆਰਾਂ ਲੱਖ ਦੀ ਖਰੀਦੀ ਸੀ ਜੀ।
ਕਿੰਨਾ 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 ਟਾਈਮ ਪਹਿਲਾਂ?
ਇਹ ਅੱਜ ਤੋਂ ਦੋ ਸਾਲ ਪਹਿਲਾਂ ਜੀ।
ਦੋ ਸਾਲ ਪਹਿਲਾਂ।
ਹਾਂਜੀ।
ਤੇ ਦੋ ਸਾਲ ਚ ਤੁਸੀਂ ਖਾਸ ਕਿਆ ਕੀਤਾ, ਅਠਾਈ ਲੱਖ ਤੱਕ ਪਹੁੰਚ ਗਈ ਹੈ?
ਖਾਸ ਕੁਝ ਨਹੀਂ ਕੀਤਾ ਜੀ, ਇੱਕ ਜ਼ਿਮੀਦਾਰ ਦੇ ਘਰੇ ਖੜੀ ਸੀਗੀ ਜੀ ਇਹ। ਜਿਵੇਂ ਹੁਣ ਜ਼ਿਮੀਦਾਰ ਨੂੰ ਅਹ, ਸਾਢੇ ਗਿਆਰਾਂ ਲੱਖ ਵੀ ਕਾਫੀ ਲੱਗਿਆ ਜੀ।
ਹੂੰ
ਉਹਨਾਂ ਨੇ ਸਾਢੇ ਗਿਆਰਾਂ ਲੱਖ ਸਾਨੂੰ ਦੇ ਦਿੱਤੀ ਜੀ।
ਹੂੰ।
ਪਰ ਅੱਜ ਸਾਨੂੰ ਕੋਈ ਇਹਦੀ ਕਿੰਨੀ ਵੀ ਕੀਮਤ ਦੇਵੇ, ਅਸੀਂ ਦਿੰਦੇ ਨਹੀਂ ਹੈ ਜੀ। ਜੇ ਕੱਟੀ ਜਾਂਦੀ ਹੈ ਜੀ।
ਆਹ ਬੜੀ ਜਿਹੜੀ ਸੁਣਨ ਵਾਲੀ ਗੱਲ ਹੈ ਵੀ ਜਿਹੜਾ ਇਸ ਮੱਝ ਦੇ ਹੈਗਾ ਬੱਚਾ ਪੇਟ ਦੇ ਵਿੱਚ ਹੈ, ਉਹਦਾ ਸੌਦਾ ਜਿਹੜਾ ਉਹ ਆਲਰੇਡੀ ਹੋ ਚੁੱਕਿਆ ਵੀ ਜੇ ਕੱਟੀ ਪੈਦਾ ਹੁੰਦੀ ਹੈ ਤਾਂ ਉਹ ਛੇ ਲੱਖ ਦੀ ਪਹਿਲੇ ਹੀ ਸੰਜੀਵ ਕੁਮਾਰ ਵੱਲੋਂ ਵੇਚੀ ਜਾ ਚੁੱਕੀ ਹੈ। ਇਹਦੇ ਹੈ ਨਾ ਜੀ?
ਬਿਲਕੁਲ।
ਹੂੰ। ਸੋ ਹੋਰ ਆਪਣੇ ਫਾਰਮ ਹਾਊਸ ਬਾਰੇ ਦੱਸੋ, ਕੀ ਕੀ ਖਾਸ ਚੀਜ਼ਾਂ?
ਮੈਕਸਿਮਮ ਸਾਡੇ ਆ ਜਸਪਾਲ ਭਰਾ ਇਹ ਜਾਣਦੇ ਆ ਜੀ। ਮੈਂ ਮੈਕਸਿਮਮ ਜਿਹੜੀਆਂ ਇੰਡੀਆ ਦੇ ਫੇਮਸ ਮੱਝਾਂ ਸੀ ਜੀ, ਉਹ ਲੋਕਾਂ ਤੋਂ ਖਰਾਬ ਹੋ ਚੁੱਕੀਆਂ, ਕਿਸੇ ਨੇ ਕਿਸੇ ਤੋਂ ਕੁਝ ਖਰਾਬ ਹੋ ਖਰਾਬ, ਉਹ ਮੱਝਾਂ ਲੈ ਕੇ ਜੀ ਮੁੜ ਕੇ ਸੈੱਟ ਕਰਕੇ ਫਿਰ ਕੰਪੀਟੀਸ਼ਨਾਂ ਖੜੀਆਂ ਕੀਤੀਆਂ ਜੀ।
ਹੂੰ
ਔਰ ਹੁਣ ਤੱਕ ਕੋਈ ਮੈਂ ਸੱਤ ਅੱਠ ਕੰਪੀਟੀਸ਼ਨ ਜਿੱਤੇ ਆ ਜੀ।
ਹੂੰ
ਤੇ ਮੇਰੇ ਫਾਰਮ ਤੋਂ ਆਂਧਰਾ ਵੀ ਮੱਝ ਗਈ ਹੈ ਜੀ।
ਇੱਥੋਂ ਮੁੜ ਕੇ ਬੈਕ ਹਰਿਆਣੇ ਵਾਲੇ ਵੀ ਲੈ ਕੇ ਜਾਂਦੇ ਮੇਰੇ ਤੋਂ ਜੀ ਵਾਪਸ ਤਿਆਰ ਕੀਤੀਆਂ ਮੱਝਾਂ ਜੀ।
ਹੂੰ
ਤੇ ਅੱਗੇ ਆਪਾਂ ਬਰੀਡਿੰਗ ਤੇ ਕੰਮ ਕਰ ਰਹੇ ਹਾਂ ਜੀ।
ਹੂੰ
ਇਹਦਾ ਜਿਹੜਾ ਬੱਚਾ ਲਾਰਾ ਹੈ ਜੀ, ਉਹਦੀਆਂ ਮੰਨ ਲਓ ਕਿ ਬੱਚੇ ਆਣੇ ਸ਼ੁਰੂ ਹੋ ਗਏ ਆ ਜੀ ਇਸ ਟਾਈਮ।
ਹੂੰ
ਸਭ ਤੋਂ ਜਿਹੜੀ ਆਪਣੇ ਲਈ ਕਮਾਣ ਦੀ ਗੱਲ ਹੈ, ਇਹ ਹੈ ਕਿ ਇਹ ਆਪਾਂ ਇੱਕ ਨਾਰਮਲ ਜ਼ਿਮੀਦਾਰ ਆ, ਇੰਡੀਆ ਦੇ ਜਿਹੜੇ ਇਸ ਟਾਈਮ ਟੌਪ ਦੇ ਫਾਰਮ ਨੇ ਜੀ, ਜਿਨ੍ਹਾਂ ਦਾ ਪੂਰਾ ਨਾਮ ਇੰਡੀਆ ਦੇ ਵਿੱਚ, ਉਹ ਇਸ ਟਾਈਮ ਆਪਣੇ ਬੁੱਲ ਦਾ ਸੀਮਨ ਲਾ ਕੇ ਬਰੀਡਿੰਗ ਕਰ ਰਹੇ ਆ ਜੀ।
ਹੂੰ ਹੂੰ
ਜਿਨ੍ਹਾਂ ਦੇ ਕਿ ਇੱਕ ਹਰਿਆਣੇ 'ਚ ਹੈ ਜੀ ਲਕਸ਼ੇ ਡੇਅਰੀ ਫਾਰਮ ਦੇ ਨਾਂ ਤੋਂ ਰੇਡੂ ਡੇਅਰੀ ਫਾਰਮ ਹੈ ਜੀ।
ਹੂੰ
ਲਗਭਗ ਉਹਨਾਂ ਕੋਲ ਆਪਣੇ ਵੀ ਤੀਹ ਪੈਂਤੀ ਬੁੱਲ ਨੇ ਜੀ ਔਰ ਪੱਚੀ ਛੱਬੀ ਸੌ ਮੱਝ ਹੈ ਜੀ।
ਹੂੰ
ਉਹਨਾਂ ਦੇ ਫਾਰਮ ਤੇ ਇਸ ਟਾਈਮ ਜੋ ਬਰੀਡਿੰਗ ਚੱਲ ਰਹੀ ਹੈ, ਉਹ ਸਾਡੇ ਫਾਰਮ ਦੇ ਬੁੱਲ ਤੋਂ ਚੱਲ ਰਹੀ ਹੈ ਜੀ ਇਸ time।
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਇਹ ਫਿਰ ਤੁਸੀਂ ਜਿਹੜਾ ਦੱਸਿਆ ਵੀ ਤੁਸੀਂ ਜਿਹੜੀਆਂ ਬਿਮਾਰ ਮੱਝਾਂ ਏ, ਉਹਨਾਂ ਨੂੰ ਵੀ ਠੀਕ ਕਰ ਲਿਆ, ਉਹਨਾਂ ਨੂੰ ਵੀ ਇਹ ਆਪਣੇ ਹੋਰ ਨੌਜਵਾਨਾਂ ਨੂੰ ਕੋਈ ਦਿਓ ਸੇਧ।
ਹਾਂਜੀ। ਮੈਂ ਤਾਂ ਦੇਖੋ ਜੀ ਆਪਣੇ ਏਰੀਆ ਲਈ ਐਡਾ ਉਹ ਕਰਨਾ ਚਾਹੁੰਦਾ ਕਿ ਸਾਡੇ ਏਰੀਆ 'ਚ ਜਿੱਦਾਂ ਅੱਜ ਹਰਿਆਣੇ ਤੋਂ ਬਰੀਡ ਲੈ ਕੇ ਆਉਂਦੇ ਆ, ਮੇਰੇ ਕੋਲੇ ਬੁੱਲ ਹੈਗਾ, ਮੈਂ ਉਹਦਾ ਸੀਮਨ ਢਾਈ ਸੌ ਦਾ ਸੇਲ ਕਰਦਾ।
ਹੂੰ। ਹੂੰ
ਮੈਂ ਇਹ ਚਾਹੁੰਦਾ ਅਗਰ ਸਾਡਾ ਏਰੀਆ ਸੀਮਨ ਲਾਵੇ ਤਾਂ ਮੈਨੂੰ ਜੋ ਮੇਰੀ ਲਾਗਤ ਹੈ ਸੌ ਰੁਪਿਆ, ਮੈਂ ਉਹਦੇ ਦੇਣ ਨੂੰ ਫ੍ਰੀ ਤਿਆਰ ਹਾਂ।
ਹੂੰ ਹੂੰ
ਸਿਰਫ ਆਪਣੀ ਲਾਗਤ ਲਾਗਤ ਕਿ ਆਪਣੇ ਏਰੀਏ ਵਿੱਚ ਨਸਲ ਸੁਧਾਰ ਜ਼ਿਆਦਾ ਹੋ ਜਾਏ।
ਜਿਹੜੀ ਡੇਅਰੀ ਫਾਰਮ ਡੇਅਰੀ ਫਾਰਮ ਹੈ, ਮੱਝਾਂ ਰੱਖਣੀਆਂ ਜਾਂ ਗਾਵਾਂ ਰੱਖਣੀਆਂ, ਇਹਨੂੰ ਕਿੱਤੇ ਦੇ ਤੌਰ ਤੇ ਅਪਣਾਇਆ ਜਾ ਸਕਦਾ?
ਕਿੱਤੇ ਤੌਰ ਤੇ ਬਣਾਇਆ ਜਾ ਸਕਦਾ ਹੈ।
ਪਿੱਛੇ ਇਹ ਤਾਂ ਸੁਣਨ ਨੂੰ ਮਿਲਦਾ ਵੀ ਜਿੱਦਾਂ ਡੇਅਰੀ ਫਾਰਮ ਕਈਆਂ ਨੇ ਖੋਲੇ, ਉਹ ਕਰਜ਼ਈ ਹੋ ਗਏ, ਉਹਨਾਂ ਨੂੰ ਅ, ਨੁਕਸਾਨ ਬਹੁਤ ਹੋ ਗਿਆ।
ਕਰਜ਼ਈ ਕਿੱਦਾਂ ਹੁੰਦੇ ਜੀ? ਇੱਕ ਤਾਂ ਆਪਾਂ ਪਸ਼ੂ ਰੱਖਦੇ ਆਂ ਜੀ, ਸਾਡੇ ਫਾਰਮਰ ਕੀ ਕਰਦੇ ਆ, ਪਸ਼ੂ ਰੱਖਦੇ ਦਸ ਤੋਂ ਬਾਰਾਂ ਕਿਲੋ ਵਾਲਾ।
ਹੂੰ
ਦਸ ਤੋਂ ਬਾਰਾਂ ਕਿਲੋ ਵਾਲਾ ਜਦੋਂ ਚਾਰ ਕੁ ਮਹੀਨੇ ਦਾ ਸੂਆ ਹੋ ਜਾਂਦਾ ਜੀ, ਫਿਰ ਉਹਨੂੰ ਸੇਲ ਕਰਦੇ ਆ ਜੀ।
ਹੂੰ ਹੂੰ
ਸੇਲ ਕਰਨ ਤੋਂ ਕੀ ਹੁੰਦਾ ਜੀ, ਮੰਨ ਲਓ ਤੀਹ ਚਾਲੀ ਹਜ਼ਾਰ ਦੀ ਕੀਮਤ ਘਟ ਜਾਂਦੀ ਹੈ ਜੀ, ਮੁੜ ਕੇ ਫਿਰ ਤੀਹ ਚਾਲੀ ਹਜ਼ਾਰ ਪਾਣਾ ਹੈ ਜੀ, ਫਿਰ ਲੈ ਕੇ ਆਣਾ ਜੀ, ਉਹ ਬੱਚਤ ਤਾਂ ਉੱਥੇ ਚਲੀ ਗਈ ਜੀ।
ਹੂੰ
ਮੱਝਾਂ ਸੇਲ ਕਰਨ ਦਾ ਫਾਇਦਾ ਨਹੀਂ ਹੈ ਜੀ, ਚੰਗੀ ਬਲੱਡ ਲਾਈਨ ਦੇ ਪਸ਼ੂ ਰੱਖਣ ਦਾ ਫਾਇਦਾ ਹੈ। ਹੁਣ ਆਪਣਾ ਸਿਸਟਮ ਇਹੋ ਜਿਹਾ ਬਣਿਆ ਹੋਇਆ ਹੈ ਜੀ, ਆਪਣੇ ਕੋਲ ਪੱਚੀ ਪਲੱਸ ਦੇ ਪਸ਼ੂ ਵੀ ਹੈਗੇ, ਮਿਨੀਮਮ ਆਪਣੇ ਕੋਲ ਵੀਹ ਪਲੱਸ ਦੀਆਂ ਮੱਝਾਂ ਹੈਗੀਆਂ ਜੀ। ਠੀਕ ਹੈ।
ਕਿਸੇ ਆਪਣੇ ਨੌਜਵਾਨ ਭਰਾ ਨੇ ਹੋਰ ਇਹ ਕਿੱਤਾ ਬਣਾਉਣਾ ਹੋਵੇ ਆਧੁਨਿਕ ਢੰਗ ਨਾਲ, ਤੁਸੀਂ ਉਹਦਾ ਸਾਥ ਦੇ ਦੋਗੇ, ਸਲਾਹ ਸਲੂਹ ਦੇ ਦੋਗੇ?
ਹਾਂਜੀ। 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 ਬਹੁਤ ਜ਼ਿਆਦਾ ਚਾਹੁੰਦਾ ਜੀ ਕੋਈ ਸਾਡੇ ਏਰੀਆ ਦੇ ਸਾਡੇ ਨਾਲ ਜੁੜਨ ਜੀ।
ਹੂੰ ਆਪਾਂ ਆਪਾਂ ਕਹਿ ਸਕਦੇ ਵੀ ਜਿਹੜਾ ਸ਼੍ਰੀ ਕ੍ਰਿਸ਼ਨਾ ਡੇਅਰੀ ਫਾਰਮ ਹੈ ਤੁਹਾਡਾ, ਇਹ ਜਿਨ੍ਹਾਂ ਨੇ ਇਸ ਪਾਸੇ ਜਾਣਾ ਉਹਨਾਂ ਵਾਸਤੇ ਸਕੂਲ ਬਣ ਸਕਦਾ, ਸਿਖਾ ਲਓਗੇ ਪੂਰਾ?
ਹਾਂਜੀ। ਜ਼ਰੂਰ ਸਿਖਾ ਲਾਂਗੇ ਜੀ।